ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 5th ਦੇ ਲਈ ਵਾਰਤਕੀ ਨਿਬੰਧਾਂ ਦੇ ਵਿੱਚੋਂ ਨਿਬੰਧ ਨੰਬਰ 5th and 6th ਕਰਾਂਗੇ। ਇਸ ਤੋਂ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਨੇ ਬਾਕੀ ਅਪਲੋਡ ਕੀਤੇ ਹੋਏ ਨੇ, ਤੁਸੀਂ ਵਾਚ ਕਰ ਸਕਦੇ ਹੋ। ਪਲੇਲਿਸਟ ਬਣੀ ਹੋਈ ਹੈ BA semester 5th, ਠੀਕ ਹੈ। ਇਹਦੇ ਵਿੱਚ ਆਪਾਂ ਕਰਾਂਗੇ ਨਿਬੰਧ ਭੇਡਚਾਲ ਤੇ ਜਿਹੜਾ ਕਿ 6th ਹੈਗਾ ਆਪਣਾ ਰਾਜਾ ਰਸਾਲੂ, ਠੀਕ ਹੈ। ਇਹ ਦੋਨੋਂ ਨਿਬੰਧ ਕਰਾਂਗੇ। ਤੇ ਤੁਹਾਡੇ ਜਿਹੜੇ ਕਿ ਹਿਸਟਰੀ ਦੇ ਟੌਪਿਕ ਤੇ ਉਹਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਤੇ ਪੋਲੀਟੀਕਲ ਸਾਇੰਸ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਆਪਾਂ ਨੇ ਅਪਲੋਡ ਕੀਤੇ ਹੋਏ ਨੇ ਚੈਨਲ ਤੇ, ਵਾਚ ਕਰੋ ਤੁਸੀਂ। ਪੰਜਾਬੀ ਲਾਜ਼ਮੀ ਦੇ ਵੀ ਨੇ। ਹਾਂਜੀ, ਭੇਡਚਾਲ ਨਿਬੰਧ ਜਿਹੜੇ ਕਿ ਲਾਲ ਸਿੰਘ ਕਮਲਾ ਅਕਾਲੀ ਦੀ ਰਚਨਾ, ਭੇਡਚਾਲ ਲਾਲ ਸਿੰਘ ਕਮਲਾ ਅਕਾਲੀ ਦੀ ਰਚਨਾ ਇਹ। ਇਸ ਦਾ ਵਿਸ਼ਾ ਦੇਸੀ ਰਿਵਾਜਾਂ ਨੂੰ ਛੱਡ ਕੇ ਯੂਰਪੀ ਰਿਵਾਜਾਂ ਨੂੰ ਜਿਹੜੀ ਅਪਣਾਉਣ ਦੀ ਭੇਡ ਚਾਲ ਚੱਲ ਰਹੀ ਹੈ, ਠੀਕ ਹੈ, ਉਸ ਰੁਚੀ ਦਾ ਖੰਡਨ ਕੀਤਾ। ਮਤਲਬ ਕਿ ਜਿਹੜੇ ਦੇਸੀ ਰਿਵਾਜ ਨੇ, ਰੀਤੀ ਰਿਵਾਜ ਨੇ, ਇਹਨਾਂ ਨੂੰ ਛੱਡ ਕੇ ਵਿਦੇਸ਼ੀ ਰੀਤੀ ਰਿਵਾਜ ਜਿਹੜੇ ਅਪਣਾਏ ਜਾ ਰਹੇ ਨੇ, ਉਹਨਾਂ ਦੇ ਪ੍ਰਤੀ ਖੰਡਨ ਕੀਤਾ। ਤਾਂ ਲੇਖਕ ਦੱਸਦਾ ਕਿ ਦੁੱਖ ਇਸ ਗੱਲ ਦਾ ਹੈ ਕਿ ਬਹੁਤੇ ਲੋਕ ਭੇਡ ਚਾਲ ਹੀ ਚੱਲਦੇ ਨੇ ਤੇ ਬਿਨਾਂ ਸੋਚੇ ਸਮਝੇ, ਮਤਲਬ ਕਿ ਕੁਛ ਪਤਾ ਹੀ ਨਹੀਂ ਹੁੰਦਾ ਵੀ ਕੀ ਕਰਨਾ ਕੀ ਨਹੀਂ, ਬਸ ਦੂਜੇ ਦੀ ਰੀਸ ਕਰਨੀ, ਬਿਨਾਂ ਸੋਚੇ ਸਮਝੇ ਦੂਜਿਆਂ ਦੀ ਨਕਲ ਕਰਦੇ ਨੇ। ਭੇਡ ਚਾਲ ਨੂੰ ਫੈਸ਼ਨ ਦਾ ਨਾਂ ਦੇ ਕੇ ਵਡਿਆਇਆ ਤੇ ਅਪਣਾਇਆ ਜਾਂਦਾ। ਤਾਂ ਲੇਖਕ ਨੇ ਪੰਜਾਬੀ ਜੀਵਨ ਵਿੱਚੋਂ ਮਿਸਾਲਾਂ ਹੁੰਦੀਆਂ ਨੇ, ਉਦਾਹਰਨਾਂ ਦੇ ਕੇ ਸਿੱਧ ਕੀਤਾ ਵੀ ਕਿਵੇਂ ਫੈਸ਼ਨ ਜਾਂ ਭੇਡ ਚਾਲ ਨੇ ਪੰਜਾਬੀ ਜੀਵਨ ਦੀ ਅਯੋਗਤਾ, ਸਵੱਛਤਾ ਤੇ ਸੁੱਚ ਨੂੰ ਖਤਮ ਕਰਤਾ, ਠੀਕ ਹੈ। ਤਾਂ ਲੇਖਕ ਕਹਿਣਾ ਚਾਹੁੰਦਾ ਹੈ ਕਿ ਬਹੁਤੇ ਮਰਦਾਂ ਤੇ ਤੀਵੀਆਂ ਦਾ ਸੁਭਾਅ ਭੇਡਾਂ ਵਰਗਾ ਹੀ ਹੁੰਦਾ, ਠੀਕ ਹੈ। ਤੇ ਆਮ ਲੋਕਾਂ ਦੇ ਵਿੱਚ ਸੁਤੰਤਰ ਸੋਚਣੀ ਨਹੀਂ ਹੁੰਦੀ, ਮਤਲਬ ਕਿ ਲੋਕਾਂ ਦੇ ਵਿੱਚ ਜਿਹੜੀ ਖੁਦ ਦੀ ਸੋਚਣੀ ਹੈ, ਇੱਕ ਸੁਤੰਤਰ ਸੋਚਣੀ, ਉਹ ਨਹੀਂ ਹੁੰਦੀ। ਉਹ ਜੋ ਦੂਜਾ ਕਰ ਰਿਹਾ ਉਹਦੇ ਪਿੱਛੇ ਹੀ ਲੱਗ ਕੇ ਕਰੀ ਜਾਂਦੇ ਹੁੰਦੇ ਨੇ ਤੇ ਉਹ ਭੇਡ ਚਾਲ ਵਾਂਗ ਦੂਜਿਆਂ ਦੀ ਨਕਲ ਕਰਨਾ ਹੀ ਪਸੰਦ ਕਰਦੇ ਨੇ। ਮਨੁੱਖ ਦੀ ਭੇਡ ਚਾਲ ਵਾਲੀ ਰੁਚੀ ਨੇ ਹੀ ਉਹਨੂੰ ਉਹਦਾ ਜੀਵਨ ਜਿਹੜੀ ਕਿ ਨਸ਼ਟ ਕਰਤਾ। ਇਸ ਲੇਖ ਦੇ ਵਿੱਚ ਮਿਸਾਲਾਂ ਦੇ ਕੇ ਸਿੱਧ ਕੀਤਾ ਗਿਆ ਕਿ ਭੇਡ ਚਾਲ ਮਨੁੱਖੀ ਜੀਵਨ ਲਈ ਹਾਨੀਕਾਰਕ ਹੈ, ਕਿ ਭੇਡ ਚਾਲ ਕੀ ਹੈ, ਮਨੁੱਖੀ ਜੀਵਨ ਦੇ ਲਈ ਹਾਨੀਕਾਰਕ ਹੈ। ਇਸ ਦੇ ਲਈ ਮਨੁੱਖ ਨੂੰ ਸੁਤੰਤਰ ਸੋਚ ਸਮਝ ਤੋਂ ਕੰਮ ਲੈਣਾ ਚਾਹੀਦਾ, ਮਤਲਬ ਕਿ ਮਨੁੱਖ ਨੂੰ ਆਪਣੀ ਸੁਤੰਤਰ ਜਿਹੜੀ ਖੁਦ ਦੀ ਸੋਚ ਸਮਝ ਤੋਂ ਕੰਮ ਲੈਣਾ ਚਾਹੀਦਾ, ਨਾ ਕਿ ਦੂਜਿਆਂ ਦੀ ਜਿਹੜੀ ਕਿ ਨਕਲ ਤੋਂ। ਲੇਖਕ ਸਪਸ਼ਟ ਕਰਦਾ ਕਿ ਦੂਜਿਆਂ ਦੇ ਜੀਵਨ ਦੀ ਰੀਸ ਕਰਨਾ ਵੀ ਇੱਕ ਭੇਡ ਚਾਲ ਹੈ। ਜਦੋਂ ਆਪਾਂ ਦੂਜਿਆਂ ਦੇ ਜੀਵਨ ਦੀ ਰੀਸ ਕਰਦੇ, ਉਹ ਵੀ ਇੱਕ ਭੇਡ ਚਾਲ ਹੈ, ਪਰ ਇਸ ਨੂੰ ਫੈਸ਼ਨ ਕਹਿ ਕੇ ਵਡਿਆਇਆ ਜਾਂਦਾ। ਲੇਖਕ ਅਨੁਸਾਰ ਫੈਸ਼ਨ ਇੱਕ ਅਜਿਹਾ ਸ਼ਬਦ ਹੈ ਜਿਸ ਦੇ ਪਰਦੇ ਹੇਠ ਅਨੇਕ ਮੂਰਖਤਾਈਆਂ ਤੇ ਅਨੇਕ ਨਿਰਕਾਰਨ ਕਰਨੀਆਂ ਲੁਕਾਈਆਂ ਜਾਂਦੀਆਂ ਨੇ।
ਇਸਤਰੀਆਂ ਦੇ ਸੁਹੱਪਣ ਦੇ ਫੈਸ਼ਨ ਦੀ ਭੇਡ ਚਾਲ ਦਾ ਹਾਲ ਇਹ ਹੈ ਕਿ 50 ਕੁ ਸਾਲ ਪਹਿਲਾਂ ਯੂਰਪ ਵਿੱਚ ਇਸਤਰੀ ਦਾ ਸੁਹੱਪਣ ਪਤਲੇ ਲੱਕ ਦੇ ਵਿੱਚ ਸਮਝਿਆ ਜਾਂਦਾ ਸੀ। ਮਤਲਬ ਕਿ ਇਸਤਰੀ ਦਾ ਸੁਹੱਪਣ ਕੀ ਸੀ ਵੀ ਉਹਦਾ ਅਗਰ ਲੱਕ ਪਤਲਾ, ਤਾਂ ਇਸ 'ਤੇ ਮੁਟਿਆਰਾਂ ਆਪਣੇ ਲੱਕ ਨੂੰ ਕੱਸ-ਕੱਸ ਕੇ ਇੰਨਾ ਤੰਗ ਕਰ ਦਿੰਦੀਆਂ ਨੇ ਕਿ ਲੱਕ ਆਦਮੀ ਦੇ ਪੰਜੇ ਵਿੱਚ ਆ ਸਕੇ। ਅਤੇ ਚੀਨ ਵਿੱਚ ਛੋਟਾ ਪੈਰ ਇਸਤਰੀ ਦਾ ਸੁਹੱਪਣ ਸਮਝਿਆ ਜਾਂਦਾ ਸੀ, ਮਤਲਬ ਕਿ ਵਧੀਆ ਸਮਝਿਆ ਸੀ। ਇਸੇ ਉਦੇਸ਼ ਲਈ ਤੀਵੀਆਂ ਨੂੰ ਲੋਹੇ ਦੀ ਜੁੱਤੀ ਪਵਾਈ ਜਾਂਦੀ ਹੈ। ਪੈਰਿਸ ਦੇ ਵਿੱਚ ਇਸਤਰੀ ਦੇ ਪੈਰ ਨੂੰ ਨੋਕਦਾਰ ਬਣਾਉਣ ਲਈ ਉਸਦੇ ਪੈਰ ਦੀ ਚੀਚੀ ਕੱਟ ਦਿੱਤੀ ਜਾਂਦੀ ਸੀ। ਅਤੇ ਪੈਰਿਸ ਦੇ ਵਿੱਚ ਇਸਤਰੀ ਦੇ ਪੈਰ ਨੂੰ ਨੋਕਦਾਰ ਬਣਾਉਣ ਦੇ ਲਈ ਉਸਦੇ ਪੈਰ ਦੀ ਚੀਚੀ ਕੱਟ ਦਿੱਤੀ ਜਾਂਦੀ ਹੈ, ਕੱਟ ਦਿੱਤੀ ਜਾਂਦੀ ਸੀ। ਕਦੇ ਕਿਸੇ ਨੇ ਨਾ ਸੋਚਿਆ ਕਿ ਇਸਤਰੀ ਦਾ ਅਸਲੀ ਸੁਹੱਪਣ ਕਿਸ ਗੱਲ ਦੇ ਵਿੱਚ ਹੈ। ਪੰਜਾਬੀ ਇਸ ਭੇਡ ਚਾਲ ਦੀ ਰੁਚੀ ਦੇ ਅਧੀਨ ਫੈਸ਼ਨ ਦੀ ਮਾਰ ਦਾ ਸ਼ਿਕਾਰ ਹੋਏ ਨੇ, ਮਤਲਬ ਕਿ ਉਹਨਾਂ ਨੇ ਫੈਸ਼ਨ ਬਣਾ ਲੈਂਦੇ ਨੇ। ਖਾਸ ਕਰਕੇ ਅੰਗਰੇਜ਼ੀ ਰਾਜ ਦੇ ਵਿੱਚ ਇੱਥੇ ਫੈਸ਼ਨਾਂ ਦਾ ਹੜ੍ਹ ਆ ਗਿਆ। ਛੰਨਿਆਂ ਅਤੇ ਬਾਟੀਆਂ ਦੀ ਥਾਂ ਕੌਲੀਆਂ ਅਤੇ ਗਲਾਸਾਂ ਦਾ ਰਿਵਾਜ਼ ਪੈ ਗਿਆ। ਗੁੜ ਅਤੇ ਮਿੱਠੇ ਚੌਲ ਖਾਣ ਦਾ ਰਿਵਾਜ਼ ਹਟ ਗਿਆ। ਤੰਦੂਰ ਦੀ ਰੋਟੀ ਦੀ ਥਾਂ 'ਤੇ ਤਵੇ ਦੇ ਹਲਕੇ ਪਤਲੇ ਪਤਲੇ ਫੁਲਕੇ ਆ ਗਏ। ਘਿਓ ਨੂੰ ਸਾੜ ਕੇ ਤੁੜਕੇ ਦਾ ਰਿਵਾਜ਼ ਪ੍ਰਚਲਿਤ ਹੋ ਗਿਆ। ਦੁੱਧ, ਲੱਸੀ, ਮੱਖਣ ਦੀ ਥਾਂ 'ਤੇ ਚਾਹ ਅਤੇ ਸ਼ਰਾਬ ਅਤੇ ਮਾਸ ਨੇ ਲੈ ਲਈ। ਲੇਖਕ ਕਹਿੰਦਾ ਕਿ ਪੁਰਾਤਨ ਪੰਜਾਬੀ ਖਾਣਾ ਅਤੇ ਖਾਣ ਢੰਗ ਪੰਜਾਬੀਆਂ ਦੀ ਸਿਹਤ ਲਈ ਬਹੁਤ ਲਾਭਦਾਇਕ ਸੀ ਅਤੇ ਪੰਜਾਬ ਦੇ ਪੌਣ ਪਾਣੀ ਦੇ ਅਨੁਸਾਰ ਸੀ। ਪੰਜਾਬੀ ਲੋਕ ਸਾਦਾ, ਖੁੱਲ੍ਹਾ ਅਤੇ ਰੱਜ ਕੇ ਖਾਂਦੇ ਸੀ ਅਤੇ ਇਸ ਲਈ ਬਾਟੀਆਂ ਅਤੇ ਛੰਨਿਆਂ ਦੀ ਵਰਤੋਂ ਕਰਦੇ ਸੀ। ਤੰਦੂਰ ਦੀ ਰੋਟੀ ਵੱਡੀਆਂ ਭੁੱਖਾਂ, ਤਕੜੇ ਸਰੀਰਾਂ ਅਤੇ ਸਾਦਾ ਜੀਵਨ ਦੀ ਨਿਸ਼ਾਨੀ ਹੁੰਦੀ ਹੈ, ਪਰ ਤਵੇ ਦੀ ਰੋਟੀ ਤਾਂ ਸੜੇ ਆਟੇ ਤੋਂ ਸਿਵਾ ਕੁਛ ਵੀ ਨਹੀਂ ਰਹਿ ਜਾਂਦੀ। ਗੁੜ ਜਾਂ ਮਿੱਠਾ ਖਾਣਾ ਕਾਮੇ ਸਰੀਰਾਂ ਲਈ ਫਾਇਦੇਮੰਦ ਹੁੰਦਾ, ਵੀ ਮਿੱਠਾ ਜਾਂ ਗੁੜ ਖਾਣਾ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਸਰੀਰਾਂ ਲਈ ਇਹ ਲਾਭਦਾਇਕ ਹੁੰਦਾ। ਇਸੇ ਲਈ ਪੰਜਾਬ ਦੇ ਵਿੱਚ ਚੌਲਾਂ ਨਾਲ ਬੂਰਾ, ਖੰਡ ਵਿੱਚ ਘਿਓ ਪਾ ਕੇ ਖਾਧਾ ਜਾਂਦਾ ਸੀ। ਗੁੜ ਖਾਣ ਦਾ ਰਿਵਾਜ਼ ਵੀ ਸੀ, ਪਰ ਪੱਛਮੀ ਸੱਭਿਅਤਾ ਦੇ ਪ੍ਰਭਾਵ ਨਾਲ ਗੁੜ ਖਾਣ ਵਾਲੇ ਨੂੰ ਵੀ ਮਾੜਾ ਸਮਝਿਆ ਜਾਂਦਾ ਅਤੇ ਗੰਨੇ ਚੂਪਣ ਦੀ ਥਾਂ 'ਤੇ ਗੰਦੀਆਂ ਆਗੀ ਗਨੇਰੀਆਂ ਦਾ ਫੈਸ਼ਨ ਚੱਲ ਗਿਆ। ਅਤੇ ਲੇਖਕ ਇਹ ਵੀ ਕਹਿੰਦਾ ਕਿ ਅਜੋਕੇ ਸਮੇਂ ਦੇ ਵਿੱਚ ਉੱਪਰ ਦੀ ਝਲਕ ਅਤੇ ਵਿਖਾਵੇ ਦਾ ਬੋਲਬਾਲਾ ਵੱਧ ਰਿਹਾ, ਜਿਸ ਨਾਲ ਸੁੱਚ ਅਤੇ ਸਫਾਈ ਦਾ ਨਾਂ ਨਿਸ਼ਾਨ ਮਿਟਦਾ ਜਾ ਰਿਹਾ। ਪੰਜਾਬ ਦੇ ਵਿੱਚ ਇਹ ਰੁਚੀ ਵੀ ਹੁਣ ਪੱਛਮ ਤੋਂ ਆਈ ਹੈ। ਅੰਗਰੇਜ਼ ਸਾਲ ਦੇ ਵਿੱਚ ਭਾਵੇਂ ਇੱਕ ਵਾਰ ਵੀ ਇਸ਼ਨਾਨ ਨਾ ਕਰਨ, ਪਰ ਮੂੰਹ ਦੀ ਪੋਚਾ ਪਾਚੀ ਰੋਜ਼ ਕਰਦੇ ਨੇ। ਇਹੀ ਕਾਰਨ ਹੈ ਕਿ ਉਹਨਾਂ ਨੂੰ ਕਈ ਭਿਆਨਕ ਰੋਗ ਲੱਗ ਜਾਂਦੇ ਨੇ ਅਤੇ ਉਹਨਾਂ ਦੀ ਪੋਚਾ ਪਾਚੀ ਦੀ ਨਕਲ ਕਰਕੇ ਅਸੀਂ ਵੀ ਖਤਰਨਾਕ ਰੋਗਾਂ ਨੂੰ ਸਹੇੜ ਰਹੇ ਹਾਂ। ਰੋਜ਼ ਸਾਫ਼ ਹੋਣ ਵਾਲੀਆਂ ਟੋਪੀਆਂ ਦੀ ਥਾਂ 'ਤੇ ਤੇਲ ਨਾਲ ਮੈਲੇ ਰਹਿਣ ਵਾਲੇ ਅੰਗਰੇਜ਼ ਟੋਪੀ ਦਾ ਫੈਸ਼ਨ ਵੱਧ ਗਿਆ ਅਤੇ ਹੋਟਲਾਂ ਵਿਚਲੀ ਇਸ ਉੱਪਰਲੀ ਪੋਚਾ ਪਾਚੀ ਦੀ ਲੇਖਕ ਨੇ ਖੁੱਲ੍ਹ ਕੇ ਭੰਡੀ ਕੀਤੀ ਹੈ। ਭੰਡੀ ਹੁੰਦੀ ਹੈ ਮਤਲਬ ਕਿ ਜਿਹੜੀ ਕਿ ਉਹਦੀ ਨਿਖੇਧੀ ਕੀਤੀ ਆ, ਠੀਕ ਹੈ, ਉਹਦੀ ਬੁਰਾਈ ਕੀਤੀ ਹੈ। ਅਤੇ ਹੋਟਲਾਂ ਵਿੱਚ ਗੰਦੇ ਕੱਪੜਿਆਂ ਨਾਲ ਪਲੇਟਾਂ ਸਾਫ਼ ਕੀਤੀਆਂ ਜਾਂਦੀਆਂ ਨੇ। ਕਈ ਕਈ ਦਿਨ ਦੀਆਂ ਬੇਹੀਆਂ ਚੀਜ਼ਾਂ, ਬੇਹੀਆਂ ਕੀ ਹੁੰਦਾ? ਬਾਸੀ ਚੀਜ਼ਾਂ ਬਣਾ ਸਵਾਰ ਕੇ ਖਵਾਈਆਂ ਜਾਂਦੀਆਂ ਨੇ। ਇਹ ਸਭ ਕੁਝ ਸਿਹਤ ਲਈ ਹਾਨੀਕਾਰਕ ਹੈ। ਤਾਂ ਲੇਖਕ ਨੇ ਇਸ ਗੱਲ ਉੱਤੇ ਅਫਸੋਸ ਪ੍ਰਗਟ ਕੀਤਾ ਕਿ ਅਸੀਂ ਆਪਣੇ ਕਲਚਰ ਨੂੰ ਭੁੱਲ ਕੇ ਪਰਾਏ ਕਲਚਰ ਨੂੰ ਅਪਣਾ ਰਹੇ ਹਾਂ। ਫੈਸ਼ਨ ਫੈਸ਼ਨ ਵਿੱਚ ਹੀ ਅਸੀਂ ਆਪਣੇ ਸਵੱਛ ਜਿਹੜੇ ਸਹੀ ਕਦਰਾਂ ਕੀਮਤਾਂ ਸੀ, ਉਹਨਾਂ ਦੀ ਕੁਰਬਾਨੀ ਕਰਕੇ ਗੰਦਗੀ ਸਹੇੜ ਰਹੇ ਹਾਂ। ਇਸ ਦੇ ਨਾਲੋਂ ਵੱਡਾ ਦੁਖਾਂਤ ਹੋਰ ਕੀ ਹੋ ਸਕਦਾ? ਇਹਦੇ ਨਾਲੋਂ ਵੱਡਾ ਦੁੱਖ ਕਹਿੰਦਾ ਹੋਰ ਕੀ ਹੋ ਸਕਦਾ? ਵਿਸ਼ੇ ਪੱਖੋਂ ਇਸ ਲੇਖ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਪਾਠਕਾਂ ਨੂੰ ਆਪਣੇ ਮਨ ਦੇ ਵਿੱਚ ਸੁਤੰਤਰ ਖੁਦ ਦੀ ਸੋਚ ਦੀ ਰੁਚੀ ਪੈਦਾ ਕਰਕੇ ਸਿਹਤਮੰਦ ਜੀਵਨ ਜਿਉਣ ਦੀ ਪ੍ਰੇਰਨਾ ਪੈਦਾ ਕਰਦਾ। ਤਾਂ ਇਸ ਨਿਬੰਧ ਦਾ ਮੂਲ ਭਾਵ ਇਹ ਹੋਇਆ ਕਿ ਬੰਦੇ ਨੂੰ ਭੇਡ ਚਾਲ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਸਗੋਂ ਆਪਣੀ ਸੋਚ ਨੂੰ ਸੁਤੰਤਰ ਰੱਖਣਾ ਚਾਹੀਦਾ। ਇਸ ਵਿਹਾਰ ਨਾਲ ਹੀ ਸਿਹਤਮੰਦ ਅਤੇ ਆਨੰਦ ਭਰਪੂਰ ਜੀਵਨ ਜੀਵਿਆ ਜਾ ਸਕਦਾ। ਨੈਕਸਟ ਹੈਗਾ ਰਾਜਾ ਰਸਾਲੂ ਨਿਬੰਧ ਦਾ ਵਿਸ਼ਾ ਵਸਤੂ, ਮੂਲ ਭਾਵ ਤੇ ਇਸ ਦਾ ਮਹੱਤਵ। ਹਾਂਜੀ, ਰਾਜਾ ਰਸਾਲੂ ਨਿਬੰਧ ਪ੍ਰਿੰਸੀਪਲ ਤੇਜਾ ਸਿੰਘ ਦੀ ਰਚਨਾ, ਪ੍ਰਿੰਸੀਪਲ ਤੇਜਾ ਸਿੰਘ ਦੀ ਰਚਨਾ। ਇਸ ਦਾ ਵਿਸ਼ਾ ਪੰਜਾਬ ਦੇ ਪ੍ਰਸਿੱਧ ਲੋਕ ਨਾਇਕ ਰਾਜੇ ਰਸਾਲੂ ਦੇ ਜੀਵਨ ਦੀ ਮਿੱਥ ਅਤੇ ਇਤਿਹਾਸਿਕਤਾ ਨੂੰ ਉਜਾਗਰ ਕਰਨਾ, ਮਤਲਬ ਕਿ ਪੇਸ਼ ਕਰਨਾ। ਤਾਂ ਮਿੱਥ ਦੇ ਅਨੁਸਾਰ ਤਾਂ ਰਾਜਾ ਰਸਾਲੂ ਜਿਹੜੇ ਕਿ ਸਿਆਲਕੋਟ ਦੇ ਰਾਜੇ ਸਲਵਾਨ ਦੇ ਘਰ ਰਾਣੀ ਲੂਣਾ ਦੀ ਕੁੱਖੋਂ ਜਨਮਦੇ ਨੇ ਅਤੇ ਜੋਤਸ਼ੀਆਂ ਦੇ ਕਹਿਣ ਦੇ ਅਨੁਸਾਰ 12 ਸਾਲ ਭੋਰੇ ਵਿੱਚ ਗੁਜ਼ਾਰਨ ਮਗਰੋਂ ਤੀਰ ਅੰਦਾਜ਼ੀ ਅਤੇ ਤਲਵਾਰਬਾਜ਼ੀ ਦੇ ਮਾਹਰ ਹੋ ਕੇ ਬਾਹਰ ਆਉਂਦੇ ਨੇ ਅਤੇ ਉਹਨਾਂ ਨੂੰ ਤੀਰ ਮਾਰ ਮਾਰ ਕੇ ਔਰਤਾਂ ਦੇ ਘੜੇ ਤੋੜਨ ਤੋਂ ਬਾਜ਼ ਨਾ ਆਉਂਦਾ ਦੇਖ ਕੇ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਇੱਕ ਵਰ੍ਹੇ ਲਈ ਦੇਸ਼ ਨਿਕਾਲਾ ਦੇ ਦਿੱਤਾ ਰਾਜਾ ਰਸਾਲੂ ਨੂੰ। ਤਾਂ ਦੇਸ਼ ਨਿਕਾਲੇ ਸਮੇਂ ਉਹਨਾਂ ਨੇ ਜਿਹਲਮ ਉੱਤੇ ਫਤਿਹ ਪ੍ਰਾਪਤ ਕੀਤੀ, ਮਤਲਬ ਕਿ ਜਿੱਤਿਆ, ਸ਼ੇਰ ਦਾ ਸ਼ਿਕਾਰ ਕੀਤਾ ਅਤੇ ਵਰ੍ਹਾ ਪੂਰਾ ਹੋਣ 'ਤੇ ਵੀ ਜਦੋਂ ਉਹਨਾਂ ਨੂੰ ਇੱਕ ਸਾਲ ਦੇਸ਼ ਨਿਕਾਲਾ ਦੇ ਦਿੱਤਾ ਸੀ, ਸਾਲ ਪੂਰਾ ਹੋਣ 'ਤੇ, ਵਰ੍ਹਾ ਹੁੰਦਾ ਸਾਲ, ਰਾਜੇ ਨੇ ਵਾਪਸ ਬੁਲਾਇਆ ਤਾਂ ਉਸਦਾ ਵਿਆਹ ਵਜ਼ੀਰ ਮੋਤੀ ਰਾਮ ਦੀ ਧੀ ਕੋਕਲਾ ਦੇ ਨਾਲ ਹੋ ਗਿਆ। ਪਰ ਰਾਜਾ ਰਸਾਲੂ ਉਸਨੂੰ ਇਹ ਮਹਿਲ ਵਿੱਚ ਤੋਤਿਆਂ ਅਤੇ ਮੈਨਾਂ ਦੀ ਰਖਵਾਲੀ ਵਿੱਚ ਛੱਡ ਕੇ ਮਾਰਾ ਮਾਰਨ 'ਤੇ ਚੜ੍ਹਿਆ ਰਹਿੰਦਾ। ਮਤਲਬ ਕਿ ਰਾਜਾ ਰਸਾਲੂ ਦਾ ਵਿਆਹ ਕਰਤਾ ਕੋਕਲਾ ਨਾਲ, ਪਰ ਉਹਨੂੰ ਕੋਕਲਾ ਨੂੰ ਮਹਿਲ ਦੇ ਵਿੱਚ ਛੱਡ ਕੇ ਆਪ ਉਹ ਤੋਤਿਆਂ ਅਤੇ ਮੈਨਾਂ ਦੀ ਰਖਵਾਲੀ ਦੇ ਵਿੱਚ ਉਹਨਾਂ ਨੂੰ ਛੱਡ ਕੇ, ਰਾਣੀ ਕੋਕਲਾ ਨੂੰ, ਆਪ ਜਿਹੜੇ ਕਿ ਸ਼ਿਕਾਰ ਖੇਡਣ ਵਗੈਰਾ ਵਿੱਚ ਚਲਿਆ ਜਾਂਦਾ ਸੀ। ਤਾਂ ਇਸੇ ਦੌਰਾਨ ਇੱਕ ਅਮੀਰ ਸ਼ਿਕਾਰੀ ਅਤੇ ਚੀਰਪੜ ਦੀਆਂ ਪਹਾੜੀਆਂ ਵਿੱਚ ਇੱਕ ਡੈਣ ਨੂੰ ਮਾਰਿਆ ਉਹਨੇ।
ਰਾਜਾ ਰਸਾਲੂ ਨੇ। ਤਾਂ ਸਲਵਾਨ ਦੀ ਮੌਤ ਦੇ ਮਗਰੋਂ ਉਸਦੀ ਗੱਦੀ ਸੰਭਾਲ ਕੇ ਉਹ ਹਮੇਸ਼ਾ ਜੰਗਾਂ ਯੁੱਧਾਂ ਦੇ ਵਿੱਚ ਰੁੱਝਾ ਰਿਹਾ ਅਤੇ ਉਸਦੇ ਵਿਛੋੜੇ ਵਿੱਚ ਵੀ, ਆਪਣੇ ਪਿਤਾ ਦੇ ਵਿਛੋੜੇ ਦੇ ਵਿੱਚ ਵੱਖਰੇ ਵੱਖਰੇ ਮਹਿਲਾਂ ਵਿੱਚ ਰਹਿ ਰਹੀਆਂ ਲੂਣਾ ਅਤੇ ਕੋਕਲਾ ਤੜਫਦੀਆਂ, ਠੀਕ ਹੈ। ਅਤੇ ਕਿਉਂਕਿ ਉਹਦੇ ਪਿਤਾ ਦੀ ਵੀ ਡੈਥ ਹੋ ਗਈ ਸੀ ਅਤੇ ਉਹ ਵੀ ਜੰਗਾਂ ਯੁੱਧਾਂ 'ਚ ਰਹਿਣ ਲੱਗ ਗਿਆ। ਤਾਂ ਕੋਕਲਾ ਜਾਨਵਰਾਂ ਨਾਲ ਪਿਆਰ ਪਾ ਕੇ ਦਿਲ ਲਾਉਂਦੀ। ਤਾਂ ਇੱਕ ਵਾਰੀ ਉਹ ਕੋਕਲਾ ਦੁਆਰਾ ਹਿਰਨ ਦੇ ਗਲ ਵਿੱਚ ਆਪਣਾ ਹਾਰ ਪਾਉਣ ਉੱਤੇ ਉਸਦੇ ਨਾਲ ਨਾਰਾਜ਼ ਹੋ ਗਿਆ। ਮਤਲਬ ਕਿ ਰਾਣੀ ਕੋਕਲਾ ਫਿਰ ਜਾਨਵਰਾਂ ਨਾਲ ਪਿਆਰ ਪਾ ਕੇ ਰਹਿਣ ਲੱਗ ਗਈ ਅਤੇ ਜਦੋਂ ਰਾਣੀ ਕੋਕਲਾ ਨੇ ਹਿਰਨ ਦੇ ਗਲ ਦੇ ਵਿੱਚ ਹਾਰ ਪਾਤਾ ਤਾਂ ਉਹ ਨਾਰਾਜ਼ ਹੋ ਗਿਆ ਅਤੇ ਉਸ ਤੋਂ ਹੋਰ ਦੂਰ ਰਹਿਣ ਲੱਗ ਪਿਆ ਰਾਜਾ ਰਸਾਲੂ। ਅਤੇ ਉਸਨੂੰ ਔਰਤਾਂ ਨਾਲੋਂ ਜੰਗਾਂ ਯੁੱਧਾਂ ਨਾਲ ਵਧੇਰੇ ਪਿਆਰ ਸੀ, ਮਤਲਬ ਕਿ ਉਹਨੂੰ ਔਰਤਾਂ ਦੇ ਨਾਲ ਇੰਨਾ ਕੋਈ ਇੰਟਰਸਟ ਨਹੀਂ ਸੀ। ਅਤੇ ਇੱਕ ਵਾਰੀ ਜਦੋਂ ਜੰਗ ਜਿੱਤ ਕੇ ਘਰ ਪਰਤਿਆ ਤਾਂ ਮਹਿਲ ਦੀਆਂ ਪੌੜੀਆਂ ਚੜ੍ਹਦਿਆਂ ਕੋਕਲਾ ਦੁਆਰਾ ਗਾਏ ਜਾ ਰਹੇ ਦਰਦ ਭਰੇ ਗੀਤ ਨੂੰ ਸੁਣ ਕੇ ਉਹਦਾ ਮਨ ਪਿਘਲ ਗਿਆ ਅਤੇ ਉਹ ਅੱਗੋਂ ਕੋਮਲ ਦਿਲ ਬਣ ਗਿਆ। ਉਹ ਕੋਕਲਾ ਅਤੇ ਆਪਣੀ ਮਾਂ ਦਾ ਵਧੇਰੇ ਧਿਆਨ ਰੱਖਣ ਲੱਗ ਪਿਆ ਅਤੇ ਲੋਕਾਂ ਪ੍ਰਤੀ ਵੀ ਉਹ ਪੂਰੀ ਗੰਭੀਰਤਾ, ਸੀਰੀਅਸ ਹੋ ਗਿਆ। ਅਤੇ ਉਸਦੇ ਘਰ ਸ਼ਰਨ ਨਾਂ ਦੀ ਧੀ ਨੇ ਜਨਮ ਲਿਆ, ਜੋ ਵੱਡੀ ਹੋ ਕੇ ਰੂਪਵਤੀ ਨਿਕਲੀ, ਠੀਕ ਹੈ, ਮਤਲਬ ਕਿ ਸੋਹਣੀ ਨਿਕਲੀ। ਤਾਂ ਇੱਕ ਵਾਰੀ ਉਸਨੇ ਸਤਵੰਤੀ ਸਵਿੱਤਰੀ ਦੀ ਭੇਸ ਵਟਾ ਕੇ ਪਰਖ ਕੀਤੀ ਅਤੇ ਉਸਨੂੰ ਧਰਮ ਤੋਂ ਨਾ ਡੋਲਦੀ ਦੇਖ ਕੇ ਉਸਦਾ ਧਰਮ ਭਰਾ ਬਣ ਗਿਆ। ਅਤੇ ਇੱਕ ਵਾਰੀ ਉਸਨੇ ਸ਼ੇਰ ਮਾਰ ਕੇ ਇਨਾਮ ਵਜੋਂ ਰਾਜੇ ਦੀ ਧੀ ਦਾ ਡੋਲਾ ਪ੍ਰਾਪਤ ਕੀਤਾ, ਪਰ ਉਹ ਡੋਲਾ ਉੱਥੇ ਹੀ ਛੱਡ ਕੇ ਆਇਆ। ਰਾਜਾ ਰਸਾਲੂ ਬਹਾਦਰ, ਪਰਉਪਕਾਰੀ, ਨਿਆਂਕਾਰ, ਰਾਜਨੀਤੀਵੇਤਾ, ਰੂਪਵਾਨ, ਉਦਾਰ, ਰੰਗੀਲਾ ਅਤੇ ਵਲ ਛਲ ਕਰਨ ਵਾਲਾ ਮੰਨਿਆ ਜਾਂਦਾ। ਅਤੇ ਉਸਨੇ ਸਿਰਕੱਪ ਅਤੇ ਸਿਰਮੁਖ ਦੈਂਤ ਮਾਰੇ ਅਤੇ ਸਿਰਕੱਪ ਦੀ ਧੀ ਵਿਆਹੀ। ਅਤੇ ਜਿੱਥੇ ਜਾਂਦਾ ਨਵਾਂ ਨਿਹੂੰ ਲਾਉਂਦਾ, ਪਰ ਉੱਥੇ ਤੁਰਨ ਸਮੇਂ ਨਿਰਮੋਹਾ ਹੋ ਜਾਂਦਾ। ਇੱਕ ਵਾਰ ਰਾਜੇ ਹੋਡੀ ਦਾ ਉਸਦੀ ਧੀ ਸ਼ਰਨ ਨਾਲ ਪਿਆਰ ਪੈ ਗਿਆ, ਰਾਜੇ ਹੋਡੀ ਦਾ, ਠੀਕ ਹੈ। ਤਾਂ ਰਸਾਲੂ ਨੂੰ ਇਹ ਗੱਲ ਪਸੰਦ ਨਹੀਂ ਸੀ ਅਤੇ ਉਸਨੇ ਸਰਨ ਦੀ ਕਿਧਰੇ ਹੋਰ ਮੰਗਣੀ ਕਰਨੀ ਚਾਹੀ, ਮਤਲਬ ਕਿ ਆਪਣੀ ਧੀ ਦੀ। ਪਰ ਹੋਡੀ ਸਰਨ ਨੂੰ ਲੈ ਕੇ ਨਿਕਲ ਗਿਆ, ਜਿਹੜੇ ਰਾਜਾ ਉਹਦੀ ਧੀ ਨੂੰ ਪਸੰਦ ਕਰਦਾ ਸੀ। ਤਾਂ ਰਸਾਲੂ ਨੇ ਉਸ ਨਾਲ ਯੁੱਧ ਕੀਤਾ, ਪਰ ਕਦੇ ਵੀ ਨਾ ਹਾਰਨ ਵਾਲਾ ਰਸਾਲੂ ਇੱਥੇ ਹਾਰ ਗਿਆ। ਤਾਂ ਉਸਨੇ ਹੋਡੀ ਨੂੰ ਆਪਣੀ ਧੀ ਦਾ ਜਿਹੜੇ ਕਿ ਡੋਲਾ ਦੇ ਦਿੱਤਾ, ਪਰ ਵਾਪਸੀ ਸਮੇਂ ਮਰ ਗਿਆ। ਉਸਦਾ ਸੰਸਕਾਰ ਹੋ, ਮਤਲਬ ਕਿ ਉਹ ਰਾਜਾ ਰਸਾਲੂ, ਉਹਦੀ ਡੈਥ ਹੋ ਗਈ। ਉਸਦਾ ਸੰਸਕਾਰ ਹੋਡੀ ਅਤੇ ਸਰਨ, ਉਹਦੀ ਧੀ ਸੀ ਅਤੇ ਹੋਡੀ ਉਹਦਾ ਜਵਾਈ ਬਣ ਗਿਆ ਸੀ, ਨੇ ਲੂਣਾ ਅਤੇ ਕੋਕਲਾ ਦੇ ਕੋਲ ਲਿਆ ਕੇ ਕੀਤਾ, ਠੀਕ ਹੈ। ਲੂਣਾ ਉਹਦੀ ਮਾਂ ਸੀ ਅਤੇ ਕੋਕਲਾ ਉਹਦੀ ਵਾਈਫ ਸੀ। ਹੁਣ ਹੋਡੀ ਰਾਜ ਦਾ ਮਾਲਕ ਬਣ ਗਿਆ ਅਤੇ ਕੁਛ ਚਿਰ ਮਗਰੋਂ ਲੂਣਾ ਅਤੇ ਇੱਛਰਾ ਵੀ ਮਰ ਗਈਆਂ। ਇੱਛਰਾ ਜਿਹੜੀ ਉਹਦੀ ਮਤਰੇਈ ਮਾਂ ਸੀ।
ਇੱਛਰਾਂ ਪੂਰਨ ਭਗਤ ਦੀ ਮਾਂ ਸੀ। ਤੇ ਹੋਡੀ ਤੇ ਸਰਨ ਦੇ ਤਿੰਨ ਪੁੱਤਰ ਸਨ, ਟਿਊ, ਘਿਊ, ਸਿਊ, ਜਿਨ੍ਹਾਂ ਦੀਆਂ ਔਲਾਦਾਂ ਪੰਜਾਬ ਵਿੱਚ ਵਸਦੀਆਂ ਨੇ। ਤੇ ਇਸ ਤਰ੍ਹਾਂ ਲੇਖਕ ਇਸ ਲੋਕ ਕਹਾਣੀ ਦੇ ਮਿਥਿਹਾਸਿਕ ਪੱਖ ਨੂੰ ਪੇਸ਼ ਕਰਦਾ ਹੋਇਆ ਕੁਝ ਹਵਾਲਿਆਂ ਨਾਲ ਇਸ ਨੂੰ ਇਤਿਹਾਸਕ ਵੀ ਸਿੱਧ ਕਰਦਾ। ਤੇ ਉਹ ਦੱਸਦਾ ਕਿ ਟੈਕਸਲਾ ਦੇ ਖੋਲਿਆਂ ਵਿੱਚੋਂ ਦੋ ਪੁਰਾਣੇ ਸ਼ਹਿਰਾਂ ਦੇ ਖੋਲੇ ਨੇ ਤੇ ਉਹਨਾਂ ਦੇ ਨਾਂ ਉਹਨਾਂ ਦੇ ਰਾਜਿਆਂ ਦੇ ਨਾਂ ਉੱਤੇ ਸਿਰਕੱਪ ਤੇ ਸਿਰਮੁਖ ਨੇ, ਜਿਨ੍ਹਾਂ ਨੂੰ ਰਸਾਲੂ ਨੇ ਮਾਰਿਆ ਸੀ, ਰਾਜਾ ਰਸਾਲੂ ਨੇ ਮਾਰਿਆ ਦੱਸਿਆ ਜਾਂਦਾ। ਤੇ ਉਹ ਦੱਸਦਾ ਕਿ ਅਟਕ ਤੋਂ ਲਾਹੌਰ ਤੱਕ, ਕਸ਼ਮੀਰ ਤੋਂ ਸਿੰਧ ਤੱਕ ਰਸਾਲੂ ਦੇ ਪਤੇ ਮਿਲਦੇ ਨੇ। ਤੇ ਉਸਦਾ ਵਿਚਾਰ ਹੈ ਕਿ ਹੋਡੀ ਤੇ ਸਰਨ ਦੇ ਤਿੰਨ ਪੁੱਤਰਾਂ ਟਿਊ, ਘਿਊ ਤੇ ਸਿਊ ਦੀ ਔਲਾਦ ਇਹਨਾਂ ਨਾਵਾਂ ਥੱਲੇ ਪੰਜਾਬ ਵਿੱਚ ਵਸਦੀ ਹੈ। ਸਿਊ ਦੀ ਔਲਾਦ ਸਿਆਲ, ਟਿਊ ਦੀ ਔਲਾਦ ਟਿਵਾਣੇ ਤੇ ਘਿਊ ਦੀ ਔਲਾਦ ਘੇਬੇ। ਇਹ ਤਿੰਨੇ ਕੌਮਾਂ ਅਜੇ ਤੱਕ ਅਟਕ, ਪਿੰਡੀ ਘੋਬ, ਝੰਗ ਤੇ ਸਿਆਲਕੋਟ ਦੇ ਨੇੜੇ ਤੇੜੇ ਮਿਲਦੀਆਂ ਨੇ। ਗੜ੍ਹ ਮਹਾਰਾਜ ਤੋਂ ਲੈ ਕੇ ਝੰਗ ਦੇ ਆਲੇ ਦੁਆਲੇ ਰਾਵੀ ਤੇ ਝਨਾਂ ਦੇ ਕੰਢੇ ਸਿਆਲ ਵਸਦੇ ਨੇ, ਠੀਕ ਹੈ। ਉੱਤਰ ਪੱਛਮ ਵੱਲ ਟਿਵਾਣੇ ਨੇ ਤੇ ਅੱਗੇ ਤਲਾ ਗੰਗ ਤੱਕ ਘੇਬੇ ਤੇ ਫਿਰ ਸਿਆਲ ਨੇ। ਰਸਾਲੂ ਸ਼ਬਦ ਲੇਖਕ ਅਨੁਸਾਰ ਰ ਸਿਆਲੂ ਹੋਵੇਗਾ, ਜਿਸ ਦਾ ਭਾਵ ਹੈ ਸਿਆਲਾਂ ਦਾ ਰਾਜਾ, ਰ ਸਿਆਲੂ। ਲੇਖਕ ਲੋਕਾਂ ਵਿੱਚ ਪ੍ਰਚਲਿਤ ਇਸ ਮਾਨਤਾ ਨਾਲ ਵੀ ਸਹਿਮਤ ਹੈ ਕਿ ਨਨਕਾਣੇ ਸਾਹਿਬ ਦਾ ਨਾਂ ਰਾਏ ਭੋਏ ਦੀ ਤਲਵੰਡੀ ਤੋਂ ਪਹਿਲਾਂ ਸਰਨਪੁਰ ਸੀ। ਰਾਏ ਬੁਲਾਰ ਦੇ ਥੇਹ ਕੋਲੋਂ ਪ੍ਰਾਪਤ ਬਹੁਤ ਪੁਰਾਣੇ ਤਲਾਵਾਂ ਨੂੰ ਲੱਗੀਆਂ ਇੱਟਾਂ ਰਸਾਲੂ ਦੇ ਟੁੱਟੇ ਧੌਲਰਾਂ ਦੀਆਂ ਇੱਟਾਂ ਦਾ ਨਮੂਨਾ ਨੇ। ਤੇ ਅਟਕ ਦੇ ਕਿਲ੍ਹੇ ਵਿੱਚ ਅਜੇ ਤੱਕ ਰਾਜੇ ਹੋਡੀ ਦਾ ਕਿਲ੍ਹਾ। ਤਾਂ ਉਪਰੋਕਤ ਸਾਰੀ ਚਰਚਾ ਤੋਂ ਆਪਾਂ ਪਤਾ ਲੱਗਦਾ ਕਿ ਲੇਖਕ ਨੇ ਆਪਣੇ ਇਸ ਨਿਬੰਧ ਵਿੱਚ ਰਾਜੇ ਰਸਾਲੂ ਦੀ ਪ੍ਰਸਿੱਧ ਲੋਕ ਕਥਾ ਦੇ ਮਿਥਿਹਾਸਿਕ ਪੱਖ ਦੇ ਨਾਲ ਉਸਦੇ ਇਤਿਹਾਸਿਕ ਪੱਖ ਨੂੰ ਵੀ ਪੇਸ਼ ਕੀਤਾ। ਤੇ ਲੇਖਕ ਦਾ ਇਹ ਯਤਨ ਉਸਾਰੂ ਤੇ ਮੌਲਿਕ ਹੈ। ਤੇ ਇਸ ਨਿਬੰਧ ਦਾ ਮੂਲ ਭਾਵ ਇਹ ਹੈ ਕਿ ਭਾਵੇਂ ਰਾਜੇ ਰਸਾਲੂ ਦਾ ਜੀਵਨ ਇਤਿਹਾਸਿਕ ਤੇ ਮਿਥਿਹਾਸਿਕ ਘਟਨਾਵਾਂ ਨਾਲ ਭਰਪੂਰ ਆ, ਪਰੰਤੂ ਇਸ ਦੇ ਬਾਵਜੂਦ ਉਸ ਦਾ ਪੰਜਾਬੀ ਜੀਵਨ ਉੱਤੇ ਪ੍ਰਭਾਵ ਆ ਤੇ ਇਸ ਦੀ ਕਥਾ ਰਸਦਾਇਕ ਤੇ ਦਿਲਚਸਪ ਆ। ਸੋ ਇਹ ਸੀ ਤੁਹਾਡੇ ਦੋ ਨਿਬੰਧ। Thanks.